ਥਾਪੀ ਨਾ ਮਰਵਾਇਆ ਕਰੋ, ਗੁੜਕ ਮੁੜਕ ਉੱਠਦੇ ਆ ਰਾਤ ਨੂੰ ਉਹ।
ਸਭ ਤੋਂ ਪਹਿਲਾਂ ਬੈਸਟ ਜਿਹੜਾ ਰੇਡਰ ਆ ਸੀਨੀਅਰ ਕੈਟਾਗਰੀ, ਜਿਨ੍ਹਾਂ ਨੂੰ ਕਿ ਮੇਜਰ ਲੀਗ Kabaddi ਫੈਡਰੇਸ਼ਨ ਦੇ ਵੱਲੋਂ ਬੁਲਟ ਮੋਟਰਸਾਈਕਲ ਦਿੱਤੇ ਜਾਣੇ ਆ, ਬੇ ਆਫ ਪਲੈਂਟੀ Kabaddi ਕਲੱਬ ਨਿਊਜ਼ੀਲੈਂਡ ਦੇ ਨਿੱਕਾ ਨਦੋਰ, ਨਿੱਕੇ ਨਦੋਰ ਨੂੰ ਬੇਨਤੀ ਆ ਕਿ ਉਹ ਆਪਣਾ ਜਿਹੜਾ ਬੈਸਟ ਰੇਡਰ ਦਾ ਬੁਲਟ ਆਪਣਾ ਹਾਸਲ ਕਰਨ। ਉਹਨਾਂ ਦੀ ਟੀਮ ਨੂੰ ਵੀ ਬੇਨਤੀ ਆ ਕਿ ਨਾਲ ਆਉਣ। ਟੀਮ ਦੀ ਮੈਨੇਜਮੈਂਟ ਜਿਹੜੀ ਕਾਫੀ ਢਿੱਲੀ ਆ, ਆਪਣੇ ਖਿਡਾਰੀਆਂ ਦੇ ਨਾਲ ਆਉਣ 'ਚ ਬਹੁਤ ਟਾਈਮ ਲਾਉਂਦੇ ਆ। ਤਕਰੀਬਨ ਹਰੇਕ ਮੇਲਾ ਇਸ ਖਿਡਾਰੀ ਨੇ ਖੇਡਿਆ ਤੇ ਮੇਜਰ ਲੀਗ ਫੈਡਰੇਸ਼ਨ ਦੇ ਵਿੱਚ ਜਿੱਦਾਂ ਪਿਛਲੀ ਵਾਰੀ ਧਰਮਪੁਰੇ ਵਾਲਾ ਕੁਲਵਿੰਦਰ ਪਿਛਲੀ ਵਾਰ ਨਿਕਲਿਆ ਬੈਸਟ ਰੇਡਰ, ਸਾਰਿਆਂ ਨੂੰ ਆਪਣੀ ਮਿਹਨਤ ਦੇ ਸਦਕਾ, ਆਪਣੇ ਡਿਸਿਪਲਨ ਦੇ ਸਦਕਾ। ਇਸੇ ਤਰ੍ਹਾਂ ਇਸ ਸਾਲ ਜਿਹੜਾ ਨਿੱਕਾ ਨਦੋਰ ਹੈ, ਆਪਣੇ ਡਿਸਿਪਲਨ ਤੇ ਮਿਹਨਤ ਦੇ ਸਦਕਾ ਮੇਜਰ ਲੀਗ Kabaddi ਫੈਡਰੇਸ਼ਨ ਦਾ ਜਿਹੜਾ ਟੌਪ ਦਾ ਰੇਡਰ ਬਣਿਆ। ਨਿੱਕੇ ਵੀਰ, ਬੇਨਤੀ ਹੈ ਕਿ ਖੜ੍ਹੀਂ ਆ ਕਿ ਇੱਥੇ ਦੋਨਾਂ ਰੇਡਰ ਸਟਾਪਰ ਦੀ ਫੋਟੋ ਹੋਣੀ ਆ, ਉਹ ਨਾਲ ਕਰਵਾ ਕੇ ਜਾਇਓ। ਅਤੇ ਜਿਹੜਾ ਬੈਸਟ ਸਟਾਪਰ, ਜਿਹਨੂੰ ਲੋਪੋ ਵਾਲਾ ਕਹਿੰਦਾ ਹੁੰਦਾ ਸੀ ਸ਼ਾਹਕੋਟ ਦਾ ਸੰਕਟ ਮੋਚਕ ਆ, ਇਹ ਵਾਕਿਆ ਜਿਹੜਾ ਸੰਕਟ ਮੋਚਕ ਆ, ਜ਼ੋਰਦਾਰ ਤਾੜੀਆਂ ਛੋਟਾ ਸੋਹਣ, ਸੋਹਣ ਚੱਕ ਸਾਬੂ, ਬੈਸਟ ਜਿਹੜਾ ਜਾਫੀ ਆ ਮੇਜਰ ਲੀਗ Kabaddi ਫੈਡਰੇਸ਼ਨ ਦੇ Season 2025 ਦਾ, ਸੋਹਣ ਚੱਕ ਸਾਬੂ, ਉਹਨੂੰ ਵੀ ਬੇਨਤੀ ਤੇ ਉਹਦੇ ਟੀਮ ਮੈਂਬਰਾਂ, ਕੋਚ ਸਾਹਿਬਾਨ ਇੰਦਰਪਾਲ ਜੀ ਤੇ ਅੰਮ੍ਰਿਤਪਾਲ ਜੀ ਤੇ ਉਹਨਾਂ ਦੇ ਖਿਡਾਰੀ ਆਪਣੇ ਪਲੇਅਰਾਂ ਦੇ ਨਾਲ ਆਉਣ ਤੇ ਉਹਦੇ ਉਸਤਾਦ ਸੋਹਣ ਰੁੜਕੀ ਉਹ ਵੀ ਨਾਲ ਹੋਣਗੇ। ਇਹ ਜਿਹੜਾ ਮੋਟਰਸਾਈਕਲ ਪਰਿਵਾਰ ਵੱਲੋਂ ਨੰਗਲ ਅੰਬੀਆਂ ਕੱਪ ਤੇ ਦਾਸ ਨੂੰ ਦਿੱਤਾ ਗਿਆ ਸੀ, ਉਹੀ ਮੋਟਰਸਾਈਕਲ। ਇੱਕ ਵਾਰ ਜ਼ੋਰਦਾਰ ਤਾੜੀਆਂ ਛੋਟੇ ਸੋਹਣ ਦੇ ਵਾਸਤੇ। ਮੈਨੂੰ ਉਮੀਦ ਹੈ ਵੀ ਇਹ ਕੋਲੇ ਰੱਖੂਗਾ, ਅੱਗੇ ਨਹੀਂ ਇਹ ਮੋਟਰਸਾਈਕਲ ਜਾਣਾ। ਤੇ ਹੁਣ ਮੈਂ ਬੇਨਤੀ ਕਰਦਾ ਜਿਹੜੀ ਚੈਂਪੀਅਨ ਟੀਮ ਇਸ ਕੈਟਾਗਰੀ ਦੀ, ਉਹ ਭਾਜੀ, ਉਹ ਨਹੀਂ ਭਾਜੀ, ਸਭ ਤੋਂ ਪਹਿਲਾਂ ਜਿਹੜੀ ਸੈਕੰਡ ਟੀਮ ਆ, 14-14 ਕੱਪ ਦੋਨਾਂ ਟੀਮਾਂ ਦੇ ਬਰਾਬਰ ਰਹੇ। ਤੇ ਉਸ ਜਿਹੜੇ ਅਨਾਉਂਸਮੈਂਟ ਤੋਂ ਪਹਿਲਾਂ ਆਪਾਂ ਅਨਾਉਂਸਮੈਂਟ ਕਰੀਏ, ਦੋਨੇ ਜਿਹੜੇ ਬੈਸਟ ਆ, ਆ ਕੇ ਆਪਣੀ ਫੋਟੋ ਕਰਾਉਣ ਆ ਕੇ। ਦੋਨੇ ਮੋਟਰਸਾਈਕਲ, ਨਿੱਕਾ ਨਦੋਰ ਵਾਲਾ ਤੇ ਛੋਟਾ ਸੋਹਣ, ਆ ਕੇ ਦੋਨੋਂ ਜਾਣੇ ਬੈਠੋ ਮੋਟਰਸਾਈਕਲਾਂ ਤੇ, ਫੋਟੋ ਕਰਾਓ ਆਪਣੀ। ਮੈਂ ਸਾਰੀ ਫੈਡਰੇਸ਼ਨ ਦੇ ਮੈਂਬਰਾਂ ਨੂੰ ਬੇਨਤੀ ਕਰਦਾ ਕਿ ਨਾਲ ਆਉਣ।
ਬੈਸਟ ਖਿਡਾਰੀ ਨੂੰ ਦੇਣਾ ਭਾਜੀ, ਉਹ ਦੇ ਦਿੱਤਾ ਗਿਆ ਫੈਡਰੇਸ਼ਨ ਵੱਲੋਂ। ਤੇ ਇਹ ਮੋਟਰਸਾਈਕਲ ਦਾ ਜਿਹੜਾ ਆਰਸੀ ਉਹ ਤੁਹਾਡੇ ਨਾਂ ਤੇ ਬਣ ਚੁੱਕੀ ਹੈ। ਸੰਦੀਪ ਵੱਲੋਂ, ਪਰਿਵਾਰ ਵੱਲੋਂ ਤੁਹਾਨੂੰ ਗਿਫਟ ਆ ਤੇ ਇੱਕ ਮੋਟਰਸਾਈਕਲ ਜਿਹੜਾ ਉਹ ਇਸ ਪਲੇਅਰ ਨੂੰ ਦੇ ਦਿੱਤਾ ਜਾਵੇਗਾ। ਤੁਹਾਡਾ ਬਹੁਤ ਬਹੁਤ ਧੰਨਵਾਦ।
ਉਹ ਨਹੀਂ ਨਹੀਂ, ਬਸ ਨਹੀਂ, ਧੰਨਵਾਦ ਤੁਹਾਡਾ। ਹੁਣ ਤੁਹਾਨੂੰ ਦੱਸਤਾ ਵੀ ਹੁਣ ਆਪਣੇ ਸੋਹਣ ਵੀ ਆਪਣੇ ਪੁੱਤ ਆ, ਇਹ ਹੁਣ ਸੋਹਣ ਚਲਾਓ, ਕੋਈ ਗੱਲ ਨਹੀਂ। ਤੁਹਾਡਾ ਧੰਨਵਾਦ ਵੀ, ਸਾਰੇ ਬਹੁਤ ਮਾਣ ਕਰਦੇ ਆ। ਤੇ ਬੇ ਆਫ ਪਲੈਂਟੀ ਨਿਊਜ਼ੀਲੈਂਡ ਨਵਾਂ ਸ਼ਹਿਰ, ਇਹ ਇਸ ਸੀਜ਼ਨ ਦੀ ਜਿਹੜੀ ਰਨਰ ਅਪ ਟੀਮ ਰਹੀ ਆ, ਬੇ ਆਫ ਪਲੈਂਟੀ ਨਿਊਜ਼ੀਲੈਂਡ ਨਵਾਂ ਸ਼ਹਿਰ। ਸਾਰੇ ਜਿਹੜੇ ਦੇ ਪਲੇਅਰ, ਪ੍ਰਮੋਟਰ, ਉਹਨਾਂ ਨੂੰ ਬੇਨਤੀ ਆ ਕਿ ਆ ਕੇ ਆਪਣਾ ਜਿਹੜੇ ਸੀਜ਼ਨ ਦੇ ਰਨਰ ਅਪ ਜਿਹੜੀ ਟਰੋਫੀ ਲੈਣ। ਬਹੁਤ ਬਹੁਤ ਧੰਨਵਾਦ ਹੈ ਇਹਨਾਂ ਪ੍ਰਮੋਟਰਾਂ ਦਾ ਜਿਹੜੇ ਏਡੀ ਵੱਡੀ ਟੀਮ ਨੂੰ ਚਲਾਉਂਦੇ ਆ, ਜਿੱਥੇ ਦੁਨੀਆ ਭਰ ਦੀਆਂ ਨਿਗਾਹਾਂ ਰਹਿੰਦੀਆਂ, ਤੇ ਮਗਰੋਂ ਆ ਕੇ ਜਿਹੜੇ ਮੇਜਰ ਲੀਗ ਦੇ ਸੀਜ਼ਨ ਨੂੰ ਇਹਨੇ ਇੰਨਾ ਰੋਮਾਂਚਕ ਬਣਾਤਾ ਕਿ ਕੱਪ ਦਰ ਕੱਪ ਜਿੱਤ ਕੇ ਲੋਕਾਂ ਦਾ ਇੰਟਰਸਟ ਇਸ ਹੱਦ ਤੱਕ ਲੈ ਗਿਆ ਕਿ ਲੋਕਾਂ ਨੂੰ ਟੂਰਨਾਮੈਂਟ ਨਾਲੋਂ ਜ਼ਿਆਦਾ ਸੀਜ਼ਨ ਦੀ ਉਡੀਕ ਹੁੰਦੀ ਸੀ ਵੀ ਕੌਣ ਜਿੱਤੂਗਾ। ਬਾਕੀ ਸਾਡੇ ਲੋਪੋ ਵਾਲੇ ਵੀਰ ਨੇ ਪਹਿਲਾਂ 13 ਕੱਪ ਬੋਲਤੇ ਸੀ, ਪਰ ਉਹ ਸੀਗੇ 14, ਜਿਸ ਕਰਕੇ 14-14 ਦੀ ਬਰਾਬਰੀ ਰਹੀ। ਜਿਹੜੇ ਸੈਕੰਡ ਕੱਪ ਸੀਗੇ ਨਿਊਜ਼ੀਲੈਂਡ ਦੇ 7 ਕੱਪ ਸੀ ਤੇ ਸ਼ਾਹਕੋਟ ਦੇ ਜਿਹੜੇ 9 ਸੀ। ਸ਼ਾਹਕੋਟ ਜਿਹੜੇ ਸੈਕੰਡ ਵਾਲੇ ਕੱਪਾਂ ਦੀ ਗਿਣਤੀ ਵਿੱਚ ਸ਼ਾਹਕੋਟ ਜਿਹੜੇ ਸੈਕੰਡ ਵਾਲੇ ਕੱਪਾਂ ਦੀ ਗਿਣਤੀ ਵਿੱਚ ਅੱਗੇ ਵਧ ਕੇ ਇਸ ਜਿਹੜੀ ਸੀਜ਼ਨ 2024-25 ਦੀ ਚੈਂਪੀਅਨ ਟੀਮ ਬਾਬਾ ਸੁਖਚੈਨ ਦਾਸ ਸੰਦੀਪ ਨੰਗਲ ਲੰਬੀਆਂ Kabaddi ਕਲੱਬ ਸ਼ਾਹਕੋਟ। ਜ਼ੋਰਦਾਰ ਤਾੜੀਆਂ ਜਿਹੜੀਆਂ ਇਸ ਟੀਮ ਦੇ ਨਾਂ ਤੇ, ਇਸ ਟੀਮ ਦੇ ਸਪਾਂਸਰਾਂ ਦੇ ਨਾਂ ਤੇ, ਸੰਦੀਪ ਨੰਗਲ ਲੰਬੀਆਂ ਦੇ ਨਾਂ ਤੇ ਤਾੜੀ ਇੱਕ ਵਾਰ ਜ਼ੋਰਦਾਰ ਲਾਓ। ਓਡੀਆਂ ਤਾੜੀਆਂ ਨਹੀਂ ਵੱਜੀਆਂ ਜਿਹੜੀਆਂ ਵੱਜਣੀਆਂ ਚਾਹੀਦੀਆਂ ਸੀ। ਹੁਣ ਇੱਕ ਜਿਹੜਾ ਸਾਰੇ ਪਲੇਅਰ ਇੱਥੇ ਆਉਣ, ਇਸ ਦੇ ਨਾਲ ਹੀ ਸਾਡਾ ਵੀਰ ਜੋਧਾ ਸੁਰਖਪੁਰੀਆ ਵੀ ਪਹੁੰਚਿਆ, ਉਹਦਾ ਵੀ ਸਨਮਾਨ ਕੀਤਾ ਜਾਣਾ। ਇਹ ਜਿੱਦਾਂ ਟੀਮ ਲੇਟ ਆਉਂਦੀ ਸੀ, ਅੱਜ ਵੀ ਇੱਥੇ ਲੇਟ ਆ। ਇਹ ਜਿਹੜੀਆਂ ਦੋਨੇ ਟੀਮਾਂ ਬਾਕੀ ਹੋਰ ਵੀ ਸੀਗੀਆਂ, ਪਰ ਇਹ ਜਿੱਦਾਂ ਜੇਤੂ ਟੀਮਾਂ ਜ਼ਿਆਦਾ ਨਿਗਾਹ ਚ ਆਉਂਦੀਆਂ, ਇਹਨਾਂ ਨੇ ਕਦੀ ਵੀ ਟੀਮਾਂ ਇਹ ਟਾਈਮ ਤੋਂ ਲੇਟ ਨਹੀਂ ਹੋਈਆਂ। ਹੁਣ ਜੇ ਕੋਚ ਸਾਹਿਬਾਨ ਨੂੰ ਜਾਂ ਮੈਨੇਜਮੈਂਟ ਨੂੰ ਆਪਣੇ ਪਲੇਅਰਾਂ ਦੀ ਫਿਕਰ ਰਵੇ ਵੀ ਆਹ ਨਹੀਂ ਆਇਆ, ਉਹ ਨਹੀਂ ਆਇਆ, ਉਹ ਕੀ ਸਟ੍ਰੈਟਜੀ ਬਣੂਗੀ, ਖੜੇ ਪੈਰ ਆ ਕੇ ਪਲੇਅਰ ਵੀ ਓਨਾ ਪਰਫਾਰਮ ਨਹੀਂ ਕਰ ਸਕਦਾ ਜਿੰਨਾ ਚਿਰ ਉਹ ਮੇਲੇ 'ਚ ਪਹਿਲਾਂ ਨਹੀਂ ਆਉਂਦਾ। ਸੋ ਬੇਨਤੀ ਹੈ ਕਿ ਆਪਾਂ ਸਾਰਿਆਂ ਨੇ ਅਗਲੇ ਸਾਲ ਇਦਾਂ ਦੇ ਪ੍ਰਦਰਸ਼ਨ ਕਰਨਾ। ਜ਼ੋਰਦਾਰ ਤਾੜੀਆਂ ਇਹਨਾਂ ਨਾਂ ਤੇ। ਹੁਣ ਇੱਕ ਸਨਮਾਨ ਜੋਧਾ ਸੁਰਖਪੁਰੀਏ ਦਾ ਜਿਹੜਾ ਕੀਤਾ ਜਾਣਾ।